ਪਹਿਲਾਂ ਪਿਆਰ ਹੀ ਜਿੰਨਾ ਮਿਲ ਰਿਹਾ ਇਹੀ ਦੇਖ ਲਓ, ਜੋੜੇ ਹੀ ਨੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਇਹ ਤਸਵੀਰ ਮੋਗਾ ਦੀ ਹੈ। ਇੱਥੇ ਬਾਘਾ ਪੁਰਾਣਾ ਦੇ ਬਾਜ਼ਾਰ 'ਚ ਮੁੱਖ ਮੰਤਰੀ Bhagwant Mann ਕੁਝ ਇਸ ਤਰ੍ਹਾਂ ਆਮ ਲੋਕਾਂ ਨੂੰ ਮਿਲਦੇ ਨਜ਼ਰ ਆਏ। ਜਦੋਂ ਮੁੱਖ ਮੰਤਰੀ ਨੂੰ ਲੋਕ ਸਭਾ ਚੋਣਾਂ ਬਾਬਤ ਸਵਾਲ ਹੋਇਆ ਤਾਂ ਸੀਐਮ ਮਾਨ ਨੇ ਕਿਹਾ ਕਿ ਉਹ 2 ਸਾਲ ਦੇ ਕੰਮ ਲੈ ਕੇ ਜਾ ਰਹੇ ਨੇ।
ਚੋਣਾਂ ਬਾਰੇ ਕੀ ਕਹਿਣਾ ਚਾਹੋਗੇ ਲੋਕ ਸਭਾ ਦੀ?
ਬਾਅਦ ਚ ਕਰਾਂਗੇ ਜੀ, ਪਹਿਲਾਂ ਪਿਆਰ ਹੀ ਜਿੰਨਾ ਮਿਲ ਰਿਹਾ ਇਹੀ ਦੇਖ ਲਓ, ਜੋੜੇ ਹੀ ਨੇ। ਕੋਈ ਲੀਡਰ ਐ ਖੜ ਜੇ, ਖਾਸ ਤੌਰ ਤੇ ਜੇ ਮੁੱਖ ਮੰਤਰੀ ਹੋਵੇ, ਐ ਖੜ ਜੇ ਤੇ ਲੋਕ ਐ ਪਿਆਰ ਦੇ ਦੇਣ, ਉਦੋਂ ਬਾਅਦ ਚੋਣਾਂ ਵਾਲਾ ਸਵਾਲ ਪੈਦਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ,
ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆ ਮਾਲਕ ਨੇ।
Very good, very
good. ਜੇ ਮੇਰੇ 2 ਸਾਲ ਦੇ ਕੰਮ, ਜੇ ਮੇਰੇ 2 ਸਾਲ ਦੇ ਕੰਮ ਚੰਗੇ ਲੱਗਣਗੇ ਵੋਟ ਪਾ ਦੇਣਗੇ, ਨਹੀਂ ਤਾਂ ਮੈਨੂੰ ਵੀ ਵਗਾ ਕੇ ਮਾਰ।
Very good ਜੀ, very good, clapping, very good, very good Mann Sahib, thank you Mann Sahib.